ਜਿਨ੍ਹਾਂ ਵੀਰਾਂ ਨੂੰ ਚਰਮ ਰੋਗ ਹੈ, ਮਤਲਬ ਐਲਰਜੀ, ਐਲਰਜੀ ਜਿਹੜੀ ਜਿੱਥੇ ਖਾਜ ਕਰਦੇ ਉੱਥੇ ਲਾਲ ਪੈ ਜਾਂਦਾ ਸਰੀਰ, ਜਿੱਥੇ ਵੀ ਤੁਸੀਂ ਖਾਜ ਕਰਦੇ ਉਸੇ ਜਗ੍ਹਾ 'ਤੇ ਲਾਲ ਪੈ ਜਾਂਦਾ ਕਿ ਸਰੀਰ ਦੇ ਕਿਸੇ ਵੀ ਹਿੱਸੇ 'ਤੇ। ਇੱਕ ਤਾਂ ਹੋ ਗਈ ਇਹ। ਦੂਜੀ ਐਲਰਜੀ ਹੈ ਜਿਹੜੀ ਵੀ ਸੁੱਕੀ ਤੁਹਾਡੇ ਸਰੀਰ 'ਤੇ ਕਿਤੇ ਨਾ ਕਿਤੇ ਬਿਨਾਂ ਵਜ੍ਹਾ ਖਾਜ ਹੋਈ ਜਾਂਦੀ ਹੈ। ਤੁਸੀਂ ਬੰਦਿਆਂ 'ਚ ਖੜ੍ਹੇ ਹੋ, ਤੁਹਾਨੂੰ ਖੁਜਲਾਣਾ ਪੈ ਜਾਂਦਾ ਕਦੇ ਸੱਜੇ ਪਾਸੇ, ਕਦੇ ਖੱਬੇ ਪਾਸੇ, ਤੇ ਸ਼ਰਮ ਮਹਿਸੂਸ ਹੁੰਦੀ ਹੈ। ਤੁਹਾਨੂੰ ਨੁਸਖਾ ਦੱਸਣ ਲੱਗਾ ਭਾਈ। ਨੁਸਖਾ ਜੇ ਕਿਸੇ ਆਪਣੇ ਰਿਸ਼ਤੇਦਾਰ ਨੂੰ ਸਮੱਸਿਆ ਆ ਜਾਏ ਜਾਂ ਆਪਣੇ ਘਰ 'ਚ ਕਿਸੇ ਮੈਂਬਰ ਨੂੰ ਆ ਜਾਏ ਤਾਂ ਆਪਾਂ ਜ਼ਰੂਰ ਬਣਾ ਕੇ ਵਰਤੀਦਾ। ਬਹੁਤ ਕਾਰਗਰ ਨੁਸਖਾ ਹੈ, ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਬਹੁਤ ਵੀਰ ਇਹਦਾ ਬਸ ਤੇਲ ਬਣਾ ਬਣਾ ਵੇਚੀ ਜਾਂਦੇ ਨੇ, ਪਰ ਆਪਾਂ ਵੇਚਣ ਵਾਲਾ ਕੰਮ ਨਹੀਂ ਕਰ ਰਹੇ, ਤੁਹਾਡੇ ਨਾਲ ਸਾਂਝਾ ਕਰ ਰਹੇ। ਨੁਸਖਾ ਨੋਟ ਕਰ ਲਿਓ, ਬਹੁਤ ਕਾਰਗਰ ਨੁਸਖਾ ਹੈ। ਤੁਹਾਨੂੰ ਇਹਦੇ ਵਾਸਤੇ ਚਾਹੀਦਾ ਕੀ ਹੈ? ਵੈਸੇ ਜਿਹੜੀ ਐਲਰਜੀ ਹੁੰਦੀ ਹੈ, ਬਹੁਤ ਪ੍ਰਕਾਰ ਦੀ ਹੁੰਦੀ ਹੈ, ਅਲੱਗ-ਅਲੱਗ ਤਰ੍ਹਾਂ ਦਾ ਚਰਮ ਰੋਗ ਹੁੰਦਾ ਹੈ ਤੇ ਅਲੱਗ-ਅਲੱਗ ਤਰੀਕੇ ਦੇ ਉੱਤੇ ਦਵਾਈਆਂ ਕੰਮ ਕਰਦੀਆਂ ਨੇ। ਪਰ ਆਪਾਂ ਤੁਹਾਨੂੰ ਦੱਸ ਰਹੇ ਵੀ ਜੇ ਸਰੀਰ ਤੁਹਾਡਾ ਲਾਲ ਪੈ ਜਾਂਦਾ ਖਾਜ ਕਰਨ ਨਾਲ ਜਾਂ ਤੁਹਾਡੇ ਸਰੀਰ 'ਤੇ ਕਿਤੇ ਵੀ ਬਿਨਾਂ ਵਜ੍ਹਾ ਖਾਜ ਹੋਈ ਹੋ ਜਾਂਦੀ ਹੈ, ਉਹਦੇ ਵਾਸਤੇ ਨੋਟ ਕਰ ਲਓ ਜੀ। ਤੁਸੀਂ 225 ml ਲੈਣਾ ਜੀ ਸਰ੍ਹੋਂ ਦਾ ਤੇਲ, 225 ml ਸਰ੍ਹੋਂ ਦਾ ਤੇਲ ਤੇ ਰੋਜ਼ ਇਹ ਫੁੱਲ ਲੈਣਾ ਤੁਸੀਂ, ਚਾਹੇ ਗੁਲਾਬ ਦਾ ਹੋਵੇ, ਚਾਹੇ ਰੈੱਡ ਰੋਜ਼ ਹੋਵੇ ਤੇ ਚਾਹੇ ਜਿਸ ਰੰਗ ਦਾ ਤੁਸੀਂ ਦੇਖ ਰਹੇ ਹੋ ਨਾਭੀ 'ਚ ਰੰਗ ਦਾ, ਕਿਸੇ ਵੀ ਪ੍ਰਕਾਰ ਦਾ ਰੰਗ ਦਾ ਫੁੱਲ ਹੋਵੇ, ਗੁਲਾਬ ਦਾ ਫੁੱਲ ਤੁਸੀਂ ਲੈਣਾ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਇਹ ਸਵਾ ਫੁੱਲ ਲੈਣਾ, 225 ml ਸਰ੍ਹੋਂ ਦਾ ਤੇਲ, ਸਵਾ ਫੁੱਲ ਗੁਲਾਬ ਦਾ, ਦੋ ਕਲੀਆਂ ਲਸਣ, ਦੋ ਕਲੀਆਂ ਲਸਣ, 150 ਗ੍ਰਾਮ ਤੁਸੀਂ ਪੱਤੇ ਲੈਣੇ ਜੀ ਨਿੰਮ ਦੇ, 150 ਗ੍ਰਾਮ ਪੱਤੇ ਨਿੰਮ ਦੇ। ਇਹ ਚਾਰੇ ਚੀਜ਼ਾਂ ਤੁਸੀਂ ਲੈ ਕੇ ਤੇਲ ਹੈ ਜਿਹੜਾ 225 ml ਤੁਸੀਂ ਇਹ ਕੜਾਹੀ 'ਤੇ ਚਾੜ੍ਹ ਕੇ ਗਰਮ ਕਰ ਲਿਓ। ਜਦ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ, ਤੁਸੀਂ ਸਵਾ ਫੁੱਲ ਗੁਲਾਬ ਦਾ ਤੇਲ 'ਚ ਪਾ ਦੇਣਾ ਹੈ, ਸਵਾ ਫੁੱਲ, ਠੀਕ ਹੈ ਜੀ। ਦੋ ਕਲੀਆਂ ਲਸਣ, ਇਹ ਵੀ ਤੇਲ 'ਚ ਪਾ ਦਿਓ। 150 ਗ੍ਰਾਮ ਇਹਦੇ ਪੱਤੇ, 150 ਗ੍ਰਾਮ ਪੱਤੇ, ਇਹ ਵੀ ਤੁਸੀਂ ਇਹਦੇ ਵਿੱਚ ਪਾ ਦਿਓ। ਜਦ ਇਹ 225 ml ਤੇਲ ਕੜ੍ਹ ਕੜ੍ਹ ਕੇ ਸਾਰੇ ਸਮਾਨ ਦੇ ਨਾਲ 100 ਗ੍ਰਾਮ ਰਹਿ ਜੇ, ਸਿਰਫ 100 ਗ੍ਰਾਮ ਰਹਿ ਜੇ, ਤੁਸੀਂ ਇਹਨੂੰ ਬਾਈ ਜੀ ਕੱਚ ਦੇ ਬਰਤਨ 'ਚ, ਕੱਚ ਦੇ ਬਰਤਨ ਦੇ ਵਿੱਚ ਤੁਸੀਂ ਇਹਨੂੰ ਕੱਢ ਲੈਣਾ, ਖੁੱਲ੍ਹੇ ਬਰਤਨ 'ਚ। ਇਹਦੇ ਵਿੱਚੋਂ ਕੋਈ ਵੀ ਸਮਾਨ ਬਾਹਰ ਨਹੀਂ ਕੱਢਣਾ। ਪੱਤਿਆਂ ਸਮੇਤ, ਫੁੱਲ ਸਮੇਤ ਤੇ ਕਲੀਆਂ ਸਮੇਤ ਤੁਸੀਂ ਇਸ ਤੇਲ ਨੂੰ ਕੱਚ ਦੇ ਬਰਤਨ 'ਚ ਬੰਦ ਕਰ ਦਿਓ 3 ਦਿਨਾਂ ਲਈ, ਢੱਕਣ ਲਾ ਕੇ ਰੱਖ ਦਿਓ 3 ਦਿਨਾਂ ਲਈ। 3 ਦਿਨਾਂ ਬਾਅਦ ਤੁਹਾਡੀ ਇਹ ਦਵਾਈ ਤਿਆਰ ਹੈ, ਇੱਕ ਕਿਸਮ ਦਾ ਤੇਲ ਤਿਆਰ ਹੈ। ਜਿੱਥੇ ਵੀ ਤੁਹਾਨੂੰ ਖਾਜ ਕਰਨ ਲੱਗਿਆ ਸਰੀਰ ਲਾਲ ਹੋ ਜਾਂਦਾ ਹੈ, ਉੱਥੇ ਅਪਲਾਈ ਕਰਨਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਤੇ ਜਿਹੜੇ ਮੇਰੇ ਵੀਰਾਂ ਦੇ ਖਾਜ ਹੁੰਦੀ ਬਿਨਾਂ ਮਤਲਬ ਦੇ ਸਰੀਰ ਦੇ ਕਿਸੇ ਵੀ ਹਿੱਸੇ 'ਤੇ, ਕਦੇ ਕਿਸੇ ਪਾਸੇ ਨੂੰ, ਉਹ ਤੁਸੀਂ ਸਾਰੇ ਸਰੀਰ 'ਤੇ ਤੇਲ ਲਾ ਕੇ, ਸਾਰੇ ਸਰੀਰ 'ਤੇ ਤੇਲ ਲਾ ਕੇ 1 ਘੰਟੇ ਲਈ ਛੱਡ ਦਿਓ। ਉਸ ਤੋਂ ਬਾਅਦ ਤੁਸੀਂ ਨਹਾ ਲਓ, ਠੀਕ ਹੈ ਜੀ। ਨਿੰਮ ਵਾਲੀ ਸਾਬਣ ਆਉਂਦੀ ਹੈ ਜਾਂ ਟੈਟਮਾਸੋਲ ਆਉਂਦੀ, ਉਹਦੇ ਨਾਲ ਨਹਾਇਓ, ਸਿੰਪਲ ਸਾਬਣ ਨਾਲ ਨਾ ਨਹਾਇਓ ਜੀ। ਤਾਂ ਤੁਸੀਂ ਦੇਖੋਗੇ ਜੇ ਤੁਹਾਡੇ ਲਾਲ ਰੰਗ ਦੀ ਜਿਹੜੀ ਚਮੜੀ ਹੋ ਜਾਂਦੀ ਹੈ ਖਾਰਸ਼, ਉਹ ਵੀ ਖਤਮ ਹੋ ਜਾਏਗੀ।
ਠੀਕ ਹੈ ਜੀ। ਤੇ ਜਿਹੜਾ ਤੁਹਾਨੂੰ ਖਾਰਸ਼ ਹੁੰਦੀ ਸਰੀਰ ਦੇ ਕਿਸੇ ਵੀ ਹਿੱਸੇ ਤੇ, ਇਹ ਵੀ ਖਤਮ ਹੋ ਜਾਏਗੀ। ਇਹਦਾ ਜਿਹੜਾ ਵਰਤੋਂ ਆ, ਥੋੜ੍ਹਾ ਲੰਮਾ ਸਮਾਂ ਕਰ ਲਿਓ ਤੁਸੀਂ। ਬਾਕੀ ਤੁਹਾਨੂੰ ਕਿਸ ਚੀਜ਼ ਤੋਂ ਐਲਰਜੀ ਇਹ ਬੰਦੇ ਨੂੰ ਮਹਿਸੂਸ ਹੋ ਜਾਂਦਾ, ਜਾਂ ਕੋਈ ਦਾਰੂ ਜ਼ਿਆਦਾ ਪੀਂਦਾ ਹੈ, ਸਿਗਰਟ ਜ਼ਿਆਦਾ ਪੀਣ ਦੇ ਨਾਲ ਹੈ, ਮਾਸ ਜ਼ਿਆਦਾ ਖਾਣ ਦੇ ਨਾਲ ਹੈ, ਜਾਂ ਸਬਜ਼ੀ ਕਿਸੇ ਤੋਂ ਐਲਰਜੀ ਹੈ ਤੁਹਾਨੂੰ, ਕਿਸੇ ਪਰਛਾਵੇਂ ਤੋਂ ਐਲਰਜੀ ਹੈ। ਇਹ ਬੰਦੇ ਨੂੰ ਮਹਿਸੂਸ ਹੁੰਦਾ ਵੀ ਜਿਹੜੀ ਚੀਜ਼ ਉਹ ਜ਼ਿਆਦਾ ਖਾਂਦਾ ਉਸ ਤੋਂ ਉਹਨੂੰ ਐਲਰਜੀ ਹੈ, ਉਹ ਘੱਟ ਕਰ ਦਿਓ, ਚਾਹੇ ਤਲੀਆਂ ਚੀਜ਼ਾਂ ਤੋਂ ਐਲਰਜੀ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।